ਹਾਂਜੀ ਕਿਸਾਨ ਭਰਾਵੋ, ਬਾਈ ਜਿਹੜੇ ਕਿਸਾਨ ਵੀਰ ਨਾ ਕਣਕ ਵੱਢਣ ਤੋਂ ਬਾਅਦ ਕਨਫਿਊਜ਼ ਹੁੰਦੇ ਆਗੇ ਵੀ ਮੂੰਗੀ ਦੀ ਕਿਹੜੀ ਵੈਰਾਈਟੀ ਲਾਈਏ, ਤਾਂ ਭਰਾਵੋ ਤੁਹਾਨੂੰ ਇੱਕ ਅਜਿਹੀ ਵੈਰਾਈਟੀ ਬਾਰੇ ਦੱਸਦੇ ਆਂ ਸਟਾਰ ਚਾਰ ਸੌ ਚੁਤਾਲੀ, ਜਿਹੜੀ ਸੱਠ ਦਿਨਾਂ ਦੇ ਵਿੱਚ ਵਿੱਚ ਬਿਨਾਂ ਕੋਈ ਪੱਤੇ ਸੁੱਕਣ ਵਾਲੀ ਸਪਰੇਅ ਮਾਰੇ ਤੋਂ ਨਾ ਸੱਠ ਦਿਨਾਂ ਦੇ ਵਿੱਚ ਵਿੱਚ ਬਾਈ ਤੁਸੀਂ ਉਹਨੂੰ ਭਰਾਵੋ ਕੰਬਾਈਨ ਦੇ ਨਾਲ ਵੱਢ ਸਕਦੇ ਹੋ ਤੇ ਉਸ ਤੋਂ ਬਾਅਦ ਆਰਾਮ ਦੇ ਨਾਲ ਕੋਈ ਮਰਜ਼ੀ ਆਪਦਾ ਜਿਹੜਾ ਝੋਨਾ ਗਾ ਉਹ ਲਾ ਸਕਦੇ ਹੋਗੇ। ਤੇ ਇਹਦਾ ਬਹੁਤ ਸੋਹਣਾ ਝਾੜ ਦਸ ਤੋਂ ਲੈ ਕੇ ਆਪਾਂ ਕਹੀਏ ਵੀ ਤੇਰਾਂ ਕੁਇੰਟਲ ਤੱਕ ਬਾਈ ਇਹਦਾ ਝਾੜ ਨਿਕਲਦਾ, ਕੋਈ ਇਹਨੂੰ ਬਿਮਾਰੀ ਵਗੈਰਾ ਨਹੀਂ ਪੈਂਦੀ। ਬਹੁਤ ਸੋਹਣੀ ਭਰਾਵੋ ਜਰਮੀਨੇਸ਼ਨ ਹੁੰਦੀ ਹੈਗੀ। ਤੇ ਆਹ ਤੁਹਾਡੇ ਸਾਹਮਣੇ ਆਪਾਂ ਇੱਕ ਕਿਸਾਨ ਵੀਰ ਨੂੰ ਮਿਲਾਵਾਂਗੇ ਜਿਹੜਾ ਕਹਿੰਦਾ ਬਾਈ ਤਿੰਨ ਸਾਲ ਪਹਿਲਾਂ ਅਸੀਂ ਸਾਰੀਆਂ ਵੈਰਾਈਟੀਆਂ ਵਰਤ ਕੇ ਦੇਖ ਲਈਆਂ, ਕਿਸੇ ਦਾ ਇੰਨਾ ਝਾੜ ਨਹੀਂ ਨਿਕਲਿਆ ਤੇ ਕੋਈ ਇੰਨੇ ਘੱਟ ਸਮੇਂ ਦੇ ਵਿੱਚ ਸੱਠ ਦਿਨਾਂ ਦੇ ਵਿੱਚ ਬਿਨਾਂ ਪੱਤੇ ਸੁਕਾਉਣ ਵਾਲੀ ਸਪਰੇਅ ਮਾਰੇ ਤੋਂ ਬਾਈ ਕਹਿੰਦਾ ਵੀ ਕੰਬਾਈਨ ਦੀ ਵਾਢੀ ਦੇ ਯੋਗ ਨਹੀਂ ਹੁੰਦੀ ਹੈਗੀ। ਬਹੁਤ ਸੋਹਣੀ ਭਰਾਵੋ ਜਰਮੀਨੇਸ਼ਨ ਹੁੰਦੀ ਹੈਗੀ, ਤੁਸੀਂ ਬੇਚਿੰਤ ਹੋ ਕੇ ਨਿਧੜਕ ਹੋ ਕੇ ਬੀਜ ਸਕਦੇ ਹੋਗੇ। ਬਹੁਤ ਸੋਹਣੀ ਆ ਵੀ ਕਣਕ ਬੀਜਣ ਤੋਂ ਬਾਅਦ ਜਿਹੜੀ ਮੈਂ ਕਹਿੰਦਾ ਵੀ ਬੀਜਣ ਦੇ ਵਿੱਚ ਬੈਸਟ ਵੈਰਾਈਟੀ ਆ ਨਾ ਘੱਟ ਸਮੇਂ ਵਾਲੀ, ਉਹ ਸਟਾਰ ਚਾਰ ਸੌ ਸਤਾਲੀ ਆ ਸਟਾਰ ਐਗਰੀਸੀਡ ਦੀ।
ਇਹਦਾ ਸੱਤ ਏਕੜ ਲਾਇਆ ਜੀ ਵਾਹਣ।
ਸੱਤ ਏਕੜ।
ਹਾਂਜੀ, ਤਿੰਨ ਸਾਲ ਹੋ ਗਏ ਮੈਨੂੰ ਇਹਦੀ ਖੇਤੀ ਕਰਦੇ ਨੂੰ ਜੀ।
ਤਿੰਨ ਸਾਲ ਤੋਂ ਇਹੀ ਲਾਉਂਦੇ ਆ ਰਹੇ ਹੋ?
ਹਾਂਜੀ, ਪਹਿਲਾਂ ਅਸੀਂ ਦੂਜੀਆਂ ਵੈਰਾਈਟੀਆਂ ਬਹੁਤ ਲਾਈਆਂ, ਪਰ ਉਹਦੇ ਨਾਲ ਇਹਦਾ ਝਾੜ ਬਹੁਤ ਪਲੱਸ ਆ ਜੀ।
ਠੀਕ ਹੈ। ਸਾਰੀਆਂ ਵੈਰਾਈਟੀਆਂ ਵਰਤ ਕੇ ਦੇਖ ਲਈਆਂ?
ਹਾਂ, ਸਾਰੀਆਂ ਨਾਲੋਂ ਇੱਕ ਨੰਬਰ ਤੇ ਜੀ ਇਹ ਵੈਰਾਈਟੀ।
ਅੱਛਾ, ਦੇਖ ਲਓ ਭਰਾਵੋ, ਕਿਸਾਨ ਵੀਰ ਬੋਲ ਰਿਹਾ, ਸੁਨਾਮ ਦੇ ਵਿੱਚ ਆ ਬਾਈ ਗੁਰਪ੍ਰੀਤ ਸਿੰਘ ਆ।
ਹਾਂਜੀ,
ਤੇ ਬਾਈ ਇਹ ਸੱਠ ਦਿਨਾਂ ਦੇ ਵਿੱਚ ਪੂਰੀ ਪੱਕ ਕੇ ਤਿਆਰ ਹੋ ਜਾਂਦੀ ਹੈ?
ਸੱਠ ਦਿਨਾਂ ਵਿੱਚ ਤਿਆਰ ਹੋ ਜਾਂਦੇ। ਦੂਜੀਆਂ ਅਸੀਂ ਵੈਰਾਈਟੀਆਂ ਬਹੁਤ ਦੇਖੀਆਂ, ਉਹ ਛੇ ਸੱਤ ਸੌ ਛੇ ਸੱਤ ਕੁਆਂਟਲ ਤੋਂ ਪਲੱਸ ਨਹੀਂ ਕਦੇ ਹੋਈਆਂ।
ਅੱਛਾ ਅੱਛਾ,
ਇਹ ਨੌ ਤੋਂ ਤੇਰਾਂ ਕੁਆਂਟਲ ਤੱਕ ਇਹਦਾ ਝਾੜ ਹੈਗਾ ਜੀ।
ਠੀਕ ਹੈ। ਦਾਣਾ ਚਮਕਦਾਰ ਹੁੰਦਾਗਾ ਵੀ ਪੂਰੀ ਵਧੀਆ ਚਮਕ ਆਉਂਦੀ ਆ, ਉੱਥੇ ਰੇਟ ਦਾ ਫਰਕ ਪੈਂਦਾ ਕੁਛ?
ਹਾਂਜੀ, ਪੈਂਦਾ ਜੀ, ਤਿੰਨ ਚਾਰ ਸੌ ਰੁਪਏ ਕੁਆਂਟਲ ਦਾ ਫਰਕ ਪੈਂਦਾ ਜੀ ਉੱਥੇ।
ਅੱਛਾ,
ਹਾਂ, ਜੋ ਚਮਕ ਵਧੀਆ ਹੁੰਦਾ, ਮੰਡੀਕਰਨ ਵਧੀਆ ਵੀਰੇ।
ਠੀਕ ਹੈ। ਮਤਲਬ ਤਿੰਨ ਚਾਰ ਸੌ ਰੁਪਇਆ ਕੁਆਂਟਲ ਮਗਰ ਜਿਹੜਾ ਰੇਟ ਆ ਉਹ ਵੱਧ ਮਿਲਦਾ ਉਹਦੇ ਕਰਕੇ ਹੈ।
ਹਾਂ, ਪਲੱਸ ਹੈ ਇਹਦਾ। ਹਾਂਜੀ ਹਾਂਜੀ,
ਤੇ ਹੋਰ ਕਿਸੇ ਗੁਆਂਢੀਆਂ ਨੇ ਵੀ ਲਾਈ ਵੀ ਆ ਬਾਈ?
ਸਾਰੇ ਵੀਰੇ ਇੱਥੇ ਇਹੀ ਆ, ਇੱਥੇ ਹੋਰ ਤਾਂ ਵੜਨ ਵੀ ਨਹੀਂ ਦਿੰਦੇ ਕਿਸੇ ਨੂੰ।
ਤੁਹਾਡੇ ਏਰੀਏ 'ਚ ਇਹੀ ਆ ਹੈ? ਅੱਛਾ, ਸਾਰੀ ਕੱਲੀ ਸਟਾਰ ਚਾਰ ਸੌ ਚੁਤਾਲੀ ਲੱਗਦੀ ਹੈ ਹੈਗਾ।
ਬਸ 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 ਬਸ। ਪਰ ਸਾਨੇ ਇਹਦਾ ਉਹ ਕਰਿਆ ਪਿਛਲੇ ਵਾਰ ਐਕਸਪੈਰੀਮੈਂਟ, ਜੇ ਇਹਨੂੰ ਆਪਾਂ ਪੈਰਾਕੋਟ ਨਾ ਵੀ ਕਰੀਏ ਤਾਂ ਵੀ ਵੱਢ ਸਕਦੇ ਹਾਂ।
ਠੀਕ ਹੈ, ਤਾਂ ਵੀ ਵੱਢ ਸਕਦੇ ਆ।
ਕਿਰਦੀ ਨੇ ਐਂਡ 'ਚ ਜਮਾਂ ਪੱਕ ਜਾਂਦੇ ਐਂਡ ਤੱਕ ਫਲੀ।
ਠੀਕ ਹੈ, ਮਤਲਬ ਸੱਠ ਦਿਨਾਂ ਦੇ ਵਿੱਚ ਜਮਾਂ ਉਹ ਹੋ ਜਾਂਦੀ ਹੈ।
ਹਾਂ ਸਾ ਚਲੋ ਵੱਧ ਤੋਂ ਵੱਧ ਪੰਜ ਚਾਰ ਦਿਨ ਵੱਧ ਲੱਗ ਜਾਣਗੇ ਜਦੋਂ ਆਪਾਂ ਜਮਾਂ ਪਕਾਣੀ ਆ, ਪੈਰਾਕੋਟ ਦੀ ਵੀ ਲੋੜ ਨਹੀਂ।
ਠੀਕ ਹੈ, ਠੀਕ ਹੈ। ਉਹਦੇ ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਭਰਾਵੋ ਬਾਈ ਅੱਜ ਆਪਾਂ ਖੜਿਆਂਗੇ ਸੁਨਾਮ ਦੇ ਵਿੱਚ, ਜਿੱਥੇ ਆਪਣੇ ਨਾਲ ਕਿਸਾਨ ਵੀਰ ਆ ਬਾਈ ਗੁਰਪ੍ਰੀਤ ਸਿੰਘ, ਤੇ ਬਾਈ ਨੇ ਸਟਾਰ ਚਾਰ ਸੌ ਚੁਤਾਲੀ ਮੂੰਗੀ ਲਾਈ ਆ ਸਟਾਰ ਐਗਰੀ ਸੀਡ ਦੀ। ਤੇ ਬਾਈ ਮੰਨ ਲਓ ਵੀ ਸਵਾਗਤ ਕਰਦੇ ਆ ਤੁਹਾਡਾ ਵੀਡੀਓ ਦੇ ਵਿੱਚ।
ਹਾਂਜੀ
ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਇਹ ਜਿਹੜੀ ਸਟਾਰ ਚਾਰ ਸੌ ਚੁਤਾਲੀ ਵੈਰਾਈਟੀ ਹੈ, ਤੇ ਬਾਈ ਬਾਜ਼ਾਰ ਦੇ ਵਿੱਚ ਮੂੰਗੀਆਂ ਤਾਂ ਹੋਰ ਵੀ ਬਾਹਲੀਆਂ ਆਉਂਦੀਆਂ ਨੇ, ਤੇ ਤੁਸੀਂ ਇਹੀ ਕਾਹਤੋਂ ਲਾਉਣੇ ਹੋ?
ਹਾਂਜੀ ਹਾਂਜੀ।
ਕਿ ਕਿੰਨੇ ਕਿੱਲੇ ਲਾਏ ਨੇ ਇਹਦੇ?
ਇਹਦਾ ਸੱਤ ਏਕੜ ਲਾਇਆ ਜੀ ਵਾਹਣ।
ਸੱਤ ਏਕੜ,
ਹਾਂਜੀ, ਤਿੰਨ ਸਾਲ ਹੋ ਗਏ ਮੈਨੂੰ ਇਹਦੀ ਖੇਤੀ ਕਰਦੇ ਨੂੰ ਜੀ।
ਤਿੰਨ ਸਾਲ ਤੋਂ ਇਹੀ ਲਾਉਂਦੇ ਆ ਰਹੇ ਹੋ।
ਹਾਂਜੀ, ਪਹਿਲਾਂ ਅਸੀਂ ਦੂਜੀਆਂ ਵੈਰਾਈਟੀਆਂ ਬਹੁਤ ਲਾਈਆਂ, ਪਰ ਉਹਦੇ ਨਾਲ ਇਹਦਾ ਝਾੜ ਬਹੁਤ ਪਲੱਸ ਆ ਜੀ।
ਠੀਕ ਹੈ, ਸਾਰੀਆਂ ਵੈਰਾਈਟੀਆਂ ਵਰਤ ਕੇ ਦੇਖ ਲਈਆਂ।
ਹਾਂ, ਸਾਰੀਆਂ ਨਾਲੋਂ ਇੱਕ ਨੰਬਰ 'ਤੇ ਜੀ ਇਹ ਵੈਰਾਈਟੀ।
ਅੱਛਾ, ਦੇਖ ਲਓ ਭਰਾਵੋ, ਕਿਸਾਨ ਵੀਰ ਬੋਲ ਰਿਹਾ, ਸੁਨਾਮ ਦੇ ਵਿੱਚ ਆ ਬਾਈ ਗੁਰਪ੍ਰੀਤ ਸਿੰਘ ਆ।
ਹਾਂਜੀ,
ਤੇ ਬਾਈ ਇਹ ਸੱਠ ਦਿਨਾਂ ਦੇ ਵਿੱਚ ਪੂਰੀ ਪੱਕ ਕੇ ਤਿਆਰ ਹੋ ਜਾਂਦੀ ਹੈ?
ਸੱਠ ਦਿਨਾਂ ਵਿੱਚ ਤਿਆਰ ਹੋ ਜਾਂਦੇ। ਦੂਜੀਆਂ ਅਸੀਂ ਵੈਰਾਈਟੀਆਂ ਬਹੁਤ ਦੇਖੀਆਂ, ਉਹ ਛੇ ਸੱਤ ਸੌ ਛੇ ਸੱਤ ਕੁਆਂਟਲ ਤੋਂ ਪਲੱਸ ਨਹੀਂ ਕਦੇ ਵੀ ਹੋਈਆਂ।
ਅੱਛਾ ਅੱਛਾ,
ਇਹ ਨੌ ਤੋਂ ਤੇਰਾਂ ਕੁਆਂਟਲ ਤੱਕ ਇਹਦਾ ਝਾੜ ਹੈਗਾ ਜੀ।
ਠੀਕ ਹੈ।
ਹਾਂਜੀ, ਨੌ ਦਸ ਤੋਂ ਪਲੱਸ ਪਲੱਸ ਹੈਗਾ।
ਮੰਨ ਲਾ ਜਿਵੇਂ ਆਲੂ ਵਾਲੇ ਦੇ ਵਿੱਚ ਲਾ ਦਿੰਦੇ ਆ, ਉੱਥੇ ਬਾਰਾਂ ਤੇਰਾਂ ਆ ਜਾਂਦੀ ਆ ਹਨਾ, ਜਦੋਂ ਕਣਕ ਤੋਂ ਬਾਅਦ ਉਹ ਕਰਦੇ ਆ ਉੱਥੇ ਨੌ ਦਸ ਕੁਇੰਟਲ ਤੇ ਵਗ ਜਾਂਦੀ ਆ।
ਹਾਂਜੀ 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 ਕਣਕ ਵਾਲੇ ਤੋਂ ਘੱਟ ਜਾਂਦਾ ਜੀ। ਹਾਂਜੀ
ਮੰਨ ਲਓ ਸੱਠ ਦਿਨਾਂ ਦੇ ਵਿੱਚ ਕੰਬਾਈਨ ਨਾਲ ਵੱਢ ਲੈਂਦੇ ਹੋਗੇ।
ਹਾਂਜੀ ਹਾਂਜੀ ਕੰਬਾਈਨ ਨਾਲ ਵੱਢ ਲੈ, ਕੋਈ ਇਹਨੂੰ ਬਿਮਾਰੀ ਨਹੀਂ, ਕੋਈ ਪੀਲਾਪਨ ਨਹੀਂ, ਬਹੁਤ ਵਧੀਆ ਵੈਰਾਈਟੀ ਆ।
ਠੀਕ ਹੈ, ਠੀਕ ਹੈ,
ਇੱਕ ਇਹਦਾ ਚਮਕ ਵੀ ਬਹੁਤ ਆ ਇਹਦੇ ਵਿੱਚ, ਦੂਜਿਆਂ ਨਾਲੋਂ ਮੰਡੀਕਰਨ ਬਹੁਤ ਵਧੀਆ ਇਹਦਾ।
ਠੀਕ ਹੈ, ਠੀਕ ਹੈ। ਵੀ ਜਿਵੇਂ ਆਪਾਂ ਕਹੀਏ ਵੀ ਕੋਈ ਊਂ ਨੌਰ ਬਿਮਾਰੀ ਵਗੈਰਾ ਆ ਜਾਂਦੀ ਆ, ਕੁਛ ਹੋਰ ਆ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਦੂਜੇ ਨਾਲ ਨਾ ਨਾ ਕੋਈ ਕੋਈ ਬਿਮਾਰੀ ਨਹੀਂ ਵੀਰੇ, ਨਾ ਨਾ ਕੋਈ ਦਿੱਕਤ ਨਹੀਂ।
ਠੀਕ ਹੈ। ਤੇ ਜਦੋਂ ਇਹਨੂੰ ਮੰਨ ਲਓ ਵੀ ਦਾਣਾ ਜਿਹੜਾ ਇਹਦਾ ਮੀਡੀਅਮ ਚਮਕਦਾਰ ਹੁੰਦਾ ਹਨਾ, ਤੇ ਜਦੋਂ ਇਹਨੂੰ ਮੰਨ ਲਓ ਵੀ ਇੱਕ ਸ਼ੁਰੂਆਤੀ ਦੌਰ ਦੇ ਵਿੱਚ ਇੱਕ ਫਲੀ ਲੱਗਦੀ ਹੁੰਦੀ ਆ, ਫਲੀਆਂ ਸ਼ੁਰੂਆਤੀ ਦੌਰ 'ਚ, ਤੇ ਇੱਕ ਉਦੋਂ ਬਾਅਦ ਅਖੀਰ ਤੇ ਫਲੀਆਂ ਲੱਗਦੀਆਂ ਨੇ, ਦਾਣੇ ਝੜਦੇ ਤਾਂ ਨਹੀਂ ਹੈਗੇ ਫਲੀਆਂ?
ਹਾਂਜੀ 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 ਨਾ ਬਿਲਕੁਲ ਬਿਲਕੁਲ, ਤਾਈਓ ਝਾੜ ਪਲੱਸ ਆ ਵੀਰੇ।
ਤਾਂ ਹੀ ਝੜ ਪਲੱਸ ਹੈ।
ਜਦੋਂ ਦਾਣਾ ਗਿਰਦਾ ਨਹੀਂ ਹੈਗਾ ਤਾਈਓ ਝਾੜ ਵੱਧਦਾ।
ਠੀਕ ਹੈ, ਬਿਲਕੁਲ ਭਰਾਵੋ, ਇਹ ਗੱਲਾਂ ਨੋਟ ਕਰਨ ਵਾਲੀਆਂ ਨੇਗੀਆਂ। ਤੁਸੀਂ ਐਂ ਲਾ ਲਓ ਵੀ ਬਾਜ਼ਾਰ ਦੇ ਵਿੱਚ ਬਾਈ ਕਹਿੰਦਾ ਮੈਂ ਸਾਰੀਆਂ ਵੈਰਾਈਟੀਆਂ ਟਰਾਈ ਕਰ ਲਈਆਂ, ਤੇ ਬਾਕੀ ਹਰੇਕ ਕਿਸਾਨ ਦਾ ਅੱਡੋ ਅੱਡ ਤਜਰਬਾ ਹੁੰਦਾਗਾ। ਤੇ ਕਹਿੰਦਾ ਤਿੰਨ ਸਾਲ ਹੋ ਗਏ ਸਟਾਰ ਚਾਰ ਸੌ ਚੁਤਾਲੀ ਲਾਉਂਦੇ ਨੂੰ, ਕਹਿੰਦਾ ਵੀ ਇਹਦੇ ਬਰੋਬਰ ਕਿਸੇ ਦਾ ਝਾੜ ਨਹੀਂ ਆਇਆ। ਕਹਿੰਦਾ ਤੇਰਾਂ ਤੇਰਾਂ ਕੁਇੰਟਲ ਤੱਕ ਜਿਹੜਾ ਇਹਦਾ ਝਾੜ ਆ ਲੈਤਾਗਾ।
ਇਹਦਾ ਵੀਰੇ ਇੱਕ ਹੋਰ ਸਾਨੇ ਇਹਦਾ ਉਹ ਕਰਿਆ ਪਿਛਲੇ ਵਾਰ ਐਕਸਪੈਰੀਮੈਂਟ, ਜੇ ਇਹਨੂੰ ਆਪਾਂ ਪੈਰਾਕੋਟ ਨਾ ਵੀ ਕਰੀਏ ਤਾਂ ਵੀ ਵੱਢ ਸਕਦੇ ਹਾਂ।
ਠੀਕ ਹੈ, ਤਾਂ ਵੀ ਵੱਢ ਸਕਦੇ ਆ।
ਕਿਰਦੀ ਨਹੀਂ ਐਂਡ 'ਚ ਜਮਾਂ ਪੱਕ ਜਾਂਦੇ ਐਂਡ ਤੱਕ ਫਲੀ।
ਠੀਕ ਹੈ, ਮਤਲਬ ਸੱਠ ਦਿਨਾਂ ਦੇ ਵਿੱਚ ਜਮਾਂ ਉਹ ਹੋ ਜਾਂਦੀ ਹੈ।
ਹਾਂ ਸਾ ਚਲੋ ਵੱਧ ਤੋਂ ਵੱਧ ਪੰਜ ਚਾਰ ਦਿਨ ਵੱਧ ਲੱਗ ਜਾਣਗੇ ਜਦੋਂ ਆਪਾਂ ਜਮਾਂ ਪਕਾਣੀ ਆ।
ਠੀਕ ਹੈ, ਠੀਕ ਹੈ, ਉਹਦੇ ਨਾਲ ਵੀ ਉਹ ਹੋ ਜਾਂਦਾ।
ਪੈਰਾਕੋਟ ਦੀ ਵੀ ਲੋੜ ਨਹੀਂ,
ਮੰਨ ਲਾ ਜਿਵੇਂ ਕੰਬਾਈਨ ਨਾਲ ਵੱਢਦੇ ਹੋ, ਝੜਨ ਝੁੜਨ ਦੀ ਤਾਂ ਨਹੀਂ ਦਿੱਕਤ ਆਉਂਦੀ?
ਨਾ ਕੋਈ ਦਿੱਕਤ ਨਹੀਂ ਵੀਰੇ।
ਠੀਕ ਹੈ, ਦਾਣਾ ਵਧੀਆ ਹੁੰਦਾ, ਸਾਈਜ਼ ਮੀਡੀਅਮ।
ਬਾ ਇੱਕ ਨੰਬਰ ਆ, ਇੱਕ ਨੰਬਰ ਆ।
ਠੀਕ ਹੈ। ਤੇ ਹੁਣ ਗੱਲ ਕਰਦੇ ਆ ਵੀ ਜਦੋਂ ਇਹਨੂੰ ਆਪਾਂ ਮੰਡੀ ਦੇ ਵਿੱਚ ਲੈ ਜਾਂਦੇ ਹੈਗੇ ਹਨਾ, ਤੇ ਉੱਥੇ ਕੰਪਨੀ ਕਹਿੰਦੀ ਵੀ ਇਹਦਾ ਦਾਣਾ ਚਮਕਦਾਰ ਹੁੰਦਾਗਾ, ਵੀ ਪੂਰੀ ਵਧੀਆ ਚਮਕ ਆਉਂਦੀ ਆ, ਉੱਥੇ ਰੇਟ ਦਾ ਫਰਕ ਪੈਂਦਾ ਕੁਛ?
ਹਾਂਜੀ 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 ਪੈਂਦਾ ਜੀ ਤਿੰਨ ਚਾਰ ਸੌ ਰੁਪਏ ਕੁਆਂਟਲ ਦਾ ਫਰਕ ਪੈਂਦਾ ਜੀ ਉੱਥੇ।
ਅੱਛਾ,
ਹਾਂ, ਜਦੋਂ ਚਮਕ ਵਧੀਆ ਹੁੰਦਾ ਮੰਡੀਕਰਨ ਵਧੀਆ ਵੀਰੇ।
ਠੀਕ ਹੈ, ਮਤਲਬ ਤਿੰਨ ਚਾਰ ਸੌ ਰੁਪਇਆ ਕੁਆਂਟਲ ਮਗਰ ਜਿਹੜਾ ਰੇਟ ਆ ਉਹ ਵੱਧ ਮਿਲਦਾ ਉਹਦੇ ਕਰਕੇ ਹੈ।
ਹਾਂ ਪਲੱਸ ਇਹਦਾ। ਹਾਂਜੀ ਹਾਂਜੀ
ਬਿਲਕੁਲ ਜੀ। ਬਾਕੀ ਭਰਾਵੋ ਤੁਸੀਂ ਦੇਖ ਲਓ ਬਾਈ, ਆਪਦੇ ਖੇਤ ਨੂੰ ਨਾ ਤੁਸੀਂ ਨਵੇਂ ਤਰੀਕੇ ਦਾ ਆਪਾਂ ਕਹੀਏ ਭਰਾਵੋ, ਨਵੇਂ ਦੌਰ ਦਾ ਹੀਰੋ ਬਣਾਓ, ਉਹਨੂੰ ਨੇਤਾ ਬਣਾਓ ਆਪਦੇ ਖੇਤ ਨੂੰ, ਵੀ ਵਧੀਆ ਉਹ ਕਰੋ। ਤੇ ਕੰਪਨੀ ਵੱਲੋਂ ਹਰੇਕ ਸਾਲ ਬੀਜ ਦੇ ਵਿੱਚ ਸੋਧ ਕੀਤੀ ਜਾਂਦੀ ਹੈਗੀ, ਤੇ ਜਿਹੜਾ ਬੀਜ ਹੈਗਾ ਆਪਾਂ ਕਹੀਏ ਵੀ ਸੀਡ ਟਰੀਟਮੈਂਟ ਕੀਤਾ ਹੁੰਦਾ। ਤੇ ਐਤਕੀ ਵੀ ਬਾਈ ਨੇ ਵਾਹਣ ਬੀਜ ਚੁੱਕਿਆ ਹੈਗਾ। ਤੇ ਆਹ ਪੈਕਟ ਦਿਖਾ ਦੇ ਬਾਈ ਇੱਕ ਵਾਰੀ, ਸਾਰੇ ਪਏ ਨੇ, ਤੇ ਨਾਲ ਤੁਸੀਂ ਸੀਨ ਵੀ ਦੇਖ ਲੈਤੇ ਆ। ਜਰਮੀਨੇਸ਼ਨ ਦੇਖੋ ਕਿੰਨੀ ਸੋਹਣੀ ਹੋਈ ਵੀ ਆ। ਬਾਈ ਕਿੰਨੇ ਦਿਨ ਹੋ ਗਏ ਬੀਜੀ ਨੂੰ ਬਾਈ ਇਹਨੂੰ?
ਇਹਨੂੰ ਬਾਰਾਂ ਦਿਨ ਹੋ ਗਏ ਜੀ।
ਬਾਰਾਂ ਦਿਨ ਹੈ। ਠੀਕ ਹੈ, ਬਾਰਾਂ ਦਿਨ ਹੋ ਗਏ ਬੀਜੀ ਨੂੰ। ਤੇ ਕੰਮ ਬਾਈ ਪੂਰਾ ਵਧੀਆ ਹਰਾ ਹੋਇਆ।
ਬਹੁਤ ਵਧੀਆ ਵੀਰੇ, ਜਰਮੀਨੇਸ਼ਨ ਬਹੁਤ ਇੱਕ ਨੰਬਰ ਆ ਵੀਰੇ।
ਠੀਕ ਹੈ, ਕਿੰਨਾ ਬੀਜ ਪਾਇਆ? ਪੰਦਰਾਂ ਕਿਲੋ?
ਇਹ ਪੰਦਰਾਂ ਜੀ।
ਪੰਦਰਾਂ ਕਿਲੋ ਹੈ। ਕਿਉਂ ਭਰਾਵੋ ਬਾਈ ਨੱਬੇ ਕਿਲੋ ਬੀਜ ਲੈ ਕੇ ਆਇਆਗਾ, ਤੇ ਪੰਦਰਾਂ ਸੀਕਾ ਨੱਬੇ, ਪੰਦਰਾਂ ਕਿਲੋ ਕਿੱਲੇ ਦਾ ਬੀਜ ਪਾਇਆਗਾ, ਤੇ ਬਹੁਤ ਸੋਹਣਾ ਉਹ ਹੈਗਾ, ਬਹੁਤ ਵਧੀਆ ਆਪਾਂ ਕਹੀਏ ਵੀ ਰਿਜ਼ਲਟ ਹੈਗਾ। ਬਾਜ਼ਾਰ ਦੇ ਵਿੱਚ ਡੁਪਲੀਕੇਸੀ ਬਹੁਤ ਜ਼ਿਆਦਾ ਆ ਜਾਂਦੀ ਹੈ ਜਦੋਂ ਕੋਈ ਚੀਜ਼ ਚੱਲਦੀ ਹੈ ਨਾ, ਤਾਂ ਉਹਨੂੰ ਡੁਪਲੀਕੇਸੀ ਬਣਾਉਣ ਵਾਲੇ ਵੀ ਬਹੁਤ ਆ ਜਾਂਦੇ ਹੈਗੇ।
ਹਾਂਜੀ ਬਸ ਬਸ।
ਤੇ ਇਹਦੇ ਲਈ ਭਰਾਵੋ ਧਿਆਨ ਰੱਖੋ ਵੀ ਜੇ ਤੁਸੀਂ ਵੀ ਆਪਦੇ ਖੇਤ ਦੇ ਵਿੱਚੋਂ ਚੰਗਾ ਝਾੜ ਲੈਣਾ, ਚੰਗਾ ਮੁਨਾਫਾ ਲੈਣਾ, ਕਿਉਂ ਸਾਰੀ ਦੋ ਮਹੀਨਿਆਂ ਦੀ ਫਸਲ ਆ ਗਈ ਤੇ ਵਧੀਆ ਤੁਸੀਂ ਇਹ 'ਤੇ ਉਹ ਕਰ ਸਕਦੇ ਹੋ। ਹੁਣ ਤਾਂ ਸਰਕਾਰ ਨੇ ਤੇ ਐਮ ਐਸ ਪੀ ਵੀ ਦਿੱਤਾ ਵਿਆ ਗਾ, ਭਗਵੰਤ ਮਾਨ ਸਰਕਾਰ ਨੇ ਇਹਦੇ ਰੇਟ ਬੰਨਿਆ ਪਿਆ ਪੱਕਾ, ਤੇ ਉਦੋਂ ਵੀ ਇਹ ਵੱਧ ਰੇਟ ਤੇ ਮੰਡੀ ਦੇ ਵਿੱਚ ਵਿਕਦੀ ਹੈਗੀ, ਕਿਉਂ ਤਿੰਨ ਚਾਰ ਸੌ ਰੁਪਏ ਜਾਂ ਪੰਜ ਸੌ ਰੁਪਏ ਤੱਕ ਵੀ ਇਹਦਾ ਜਿਹੜਾ ਜ਼ਿਆਦਾ ਆ ਕੁਆਂਟਲ ਮਗਰ ਮਿਲਦਾਗਾ। ਤੇ ਉਹ ਤੁਸੀਂ ਐਂ ਲਾ ਲਓ ਵੀ ਤੁਹਾਨੂੰ ਜੇ ਤੁਹਾਡਾ ਤੇਰਾਂ ਕੁਆਂਟਲ ਝਾੜ ਆ ਤੇ ਪੰਜ ਸੌ ਰੁਪਏ ਤੁਹਾਨੂੰ ਕੁਆਂਟਲ ਮਗਰ ਮਗਰ ਵੱਧ ਮਿਲਿਆ, ਤਾਂ ਤੁਹਾਨੂੰ ਪੈਂਹਠ ਸੌ ਰੁਪਈਆ ਜਾਂ ਸੱਤ ਹਜ਼ਾਰ ਰੁਪਈਆ ਕਿੱਲੇ ਦਾ ਐਕਸਟਰਾ ਤੁਹਾਡੀ ਕਮਾਈ ਹੋ ਰਹੀ ਆ। ਸੋ ਬਾਈ ਗੁਰਪ੍ਰੀਤ ਜੀ, ਠੀਕ ਆ ਜੀ, ਧੰਨਵਾਦ।
ਇਹਦਾ ਕੋਈ ਮੰਡੀ ਜਾ ਕੇ ਸਾਡਾ ਟ- ਦੇਖ ਵੀ ਸਕਦਾ ਪੱਕੀ ਹੋਈ ਆ ਕੇ।
ਹਾਂਜੀ, ਅੱਛਾ,
ਮੰਡੀ ਟੈਸਟ ਵੀ ਕੋਈ ਅਲੱਗ ਕਹਿੰਦਾ ਭਕਾਈ ਮਾਰਦੇ ਨੇ, ਮੰਡੀ ਜਾ ਕੇ ਪਰਚੀ ਵੀ ਫੜ ਸਕਦਾ।
ਹਾਂ ਠੀਕ ਹੈ। ਤੇ ਇਹ ਵੀ ਬਾਈ ਨੇ ਚੈਲੰਜ ਕਰਤਾ। ਤੇ ਉਰੇ ਬਾਈ ਤੁਹਾਡਾ ਜਿਹੜਾ ਇਹ ਖੇਤ ਆ ਕਿਹੜੀ ਲੋਕੇਸ਼ਨ ਤੇ ਆ ਜਾਂਦਾ ਜਦੋਂ ਆਪਾਂ ਸੁਨਾਮ ਚੋਂ ਨਿਕਲਦੇ ਆਂਗੇ? ਇਹ ਜਖੇਪਲ ਰੋਡ ਹੈ।
ਜਕੇਪਰ ਰੋਡ ਜੀ, ਘਾਸੀਵਾਲ ਨੂੰ ਮੁੜਦਾ ਜੀ, ਇੱਥੇ ਮੋੜ 'ਚ ਹੀ ਆ।
ਠੀਕ ਹੈ, ਬਿਲਕੁਲ। ਤੇ ਬਾਈ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਜੀ ਇੱਕ ਵਾਰ, ਕਈ ਵਾਰ ਕਿਸੇ ਵੀਰ ਨੇ ਬਾਈ ਫੋਨ ਤੇ ਜਾਣਕਾਰੀ ਲੈਣੀ ਹੋਵੇ।
ਪਚਾਨਵੇਂ ਛੇ ਬਾਨਵੇਂ ਜੀ, ਇਕਵੰਜਾ ਇੱਕ ਨੜਿਨਵੇਂ।
ਠੀਕ ਹੈ ਜੀ। ਤੇ ਇਹ ਭਰਾਵੋ ਬਾਈ ਗੁਰਪ੍ਰੀਤ ਸਿੰਘ ਜੀ ਦਾ ਮੋਬਾਈਲ ਨੰਬਰ ਆ। ਤੇ ਇੱਥੇ ਹੀ ਸਾਹਮਣੇ ਬਾਈ ਹੋਰਾਂ ਦੇ ਘਰ ਆ ਗਏ, ਤੇ ਘਰ ਦੇ ਲਵੇ ਇੱਥੇ ਨਿਆਈ ਦੇ ਵਿੱਚ ਖੇਤ ਨੇਗੇ, ਤੇ ਇੱਥੇ ਇਹਨਾਂ ਵੱਲੋਂ ਜਿਹੜੀ ਇਹ ਮੂੰਗੀ ਆ ਬੀਜੀ ਗਈ ਆ। ਤੇ ਆਹ ਸਾਹਮਣੇ ਇੱਥੋਂ ਘਾਸੀਵਾਲ ਨੂੰ ਰਾਹ ਜਾਂਦਾ ਬਾਈ, ਹਨਾ?
ਹਾਂਜੀ, ਘਾਸੀਵਾਲ ਨੂੰ।
ਹਾਂ, ਨਿਰਮਾਣ ਕੈਂਪਸ ਘਾਸੀਵਾਲ ਨੂੰ ਰਾਹ ਜਾਂਦਾਗਾ। ਤੇ ਇੱਥੇ ਬਿਲਕੁਲ ਬਾਈ ਨੇ ਲਾਈ ਵੀ ਆ, ਤੇ ਹੋਰ ਕਿਸੇ ਗੁਆਂਢੀਆਂ ਨੇ ਵੀ ਲਾਈ ਵੀ ਆ ਬਾਈ?
ਸਾਰੇ ਵੀਰੇ ਇੱਥੇ ਇਹੀ ਆ, ਇੱਥੇ ਹੋਰ ਤਾਂ ਵੜਨ ਵੀ ਨਹੀਂ ਦਿੰਦੇ ਕਿਸੇ ਨੂੰ।
ਤੁਹਾਡੇ ਏਰੀਏ 'ਚ ਇਹੀ ਆ ਹੈ? ਅੱਛਾ, ਸਾਰੀ ਕੱਲੀ ਸਟਾਰ ਚਾਰ ਸੌ ਚੁਤਾਲੀ ਲੱਗਦੀ ਹੈ।
ਬਸ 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 ਬਸ।
ਦੇਖ ਲਓ ਭਰਾਵੋ, ਜਿਹੜਾ ਸੁਨਾਮ ਹਲਕਾ ਮੰਨਿਆ ਵਿਆ ਇਸ ਚੀਜ਼ ਨੂੰ। ਸੋ ਠੀਕ ਆ ਬਾਈ, ਧੰਨਵਾਦ, ਮਿਹਰਬਾਨੀ, Thank you ਜੀ।
ਠੀਕ ਆ ਵੀਰੇ।